ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂ ਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਇੱਕ ਪਾਸੇ ਜੱਠੂ ਰਹਿ ਜਾਂਦਾ, ਇੱਕ ਸਾਈਡ ਬਦਿਆਲਾ ਜੀ।
ਮੋਬਾਈਲ ਨੰਬਰ ਬੋਲ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਮੱਝ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਇਹ ਤੀਜਾ ਸੂਆ ਸੂਣੀ ਹੈ ਜੀ ਹੁਣ।
ਤੀਜਾ ਸੂਆ। ਕਿੰਨੇ ਦਿਨ ਲੈ?
ਇਹ ਆਪਣੇ ਮਿੱਤਰ ਤੋਂ ਲਈ ਆ, ਬੰਦੇ ਤੋਂ। ਇਹਨੇ ਚੌਦਾਂ ਕਿਲੋ ਦੁੱਧ ਕੱਢਿਆ, ਹਰਿਆਣੇ ਚ ਆਈ ਵੀ ਮੈਂ ਇਹ ਪਹਿਲੇ ਸੂਏ ਆਪਾਂ ਹੀ ਦਵਾ ਕੇ ਲਿਆਂਦੀ ਸੀ।
ਓਕੇ, ਠੀਕ ਆ।
ਹੁਣ ਉਹਦੇ ਜਵਾਕ ਬਾਗੇ ਬਾਹਰ ਤੋਂ ਸਾਂਭਦੀ ਨਹੀਂ, ਤਾਂ ਉਹ ਤੋਂ ਮੈਂ ਆਪਾਂ ਲੈ ਲਈ।
ਠੀਕ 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 ਠੀਕ। ਥਣ ਬੜਾ ਚੰਗਾ ਬਾਈ, ਕਮਾਲ ਦਾ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ
ਚੌਦਾਂ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਬਾਈ ਦੇ ਫਰੈਂਡ ਤੋਂ ਆਈ ਆ ਬਾਈ, ਤੇ ਘਰੋਂ ਹੀ ਮੰਨ ਕੇ ਚੱਲ, ਘਰ ਤੋਂ ਹੀ ਮੰਨ ਕੇ ਚੱਲ, ਹਨਾ ਬਾਈ?
ਹਾਂ, ਹੁਣ ਤਾਂ ਪਤਾ ਗਾਈਆਂ ਲੈਣੇ ਆ ਡਾਕਟਰ, ਮੈਂ ਆਪਾਂ ਲੈਂਦੀ ਨਹੀਂ।
ਹੂੰ ਹਾਂ
ਉਹ ਚੰਗੀ ਕਰਕੇ ਮੈਂ ਲੈ ਲਈ, ਆਪਾਂ ਹੀ ਦਵਾਈ ਸੀ ਉਦੋਂ ਮੈਂ ਬੰਦੇ ਨੂੰ।
ਠੀਕ ਠੀਕ ਠੀਕ।
ਹਾਂ,
ਫੇਸ ਚੰਗਾ, ਸਿੰਗ ਕੁਆਲਿਟੀ ਬਹੁਤ ਚੰਗੀ ਆ, ਰਾਜੀ ਰੂਜੀ ਫੁੱਲ ਆ, ਥਣ ਹਵਾਨਾ ਕਮਾਲ ਦਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਤੇ ਦੁੱਧ ਦਾ ਰਿਕਾਰਡ ਵੀ ਚੰਗਾ। ਦਿਨ ਬਸ ਆਹੀ ਲੈਂਦੀ ਆ ਪੰਜ ਚਾਰ ਬਾਈ?
ਬਾ ਪੰਜ ਚਾਰ ਦਿਨ ਹੀ ਰਹਿੰਦੇ ਆ ਜੀ।
ਠੀਕ ਆ, ਪੰਜ ਤੋਂ ਚਾਰ ਦਿਨ ਲੈਂਦੀ ਆ। ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ। ਬਾਕੀ ਦੁੱਧ ਚੰਗਾ ਦੇ ਦੂ, ਬਾਕੀ ਰਿਕਾਰਡ ਵੀ ਚੰਗਾ ਦੁੱਧ ਦਾ। ਦੇ ਬਈ ਖੜਨੀ ਖੁੜਨੀ, ਰਾਜੀ ਰੂਜੀ, ਪਿੱਠ ਪੁੜਾ ਬਹੁਤ ਚੰਗਾ, ਸਿੰਗ ਦੀ ਕੁਆਲਿਟੀ ਵੀ ਚੰਗੀ ਆ।
ਮੈਂ ਬਹੁਤ ਚੰਗੀ ਆ ਡਾਕਟਰ, ਪਿਓ ਮੋਹਰਾ ਨਸਲ ਆਇਆ ਨਹੀਂ ਹੈ ਕੋਈ ਸਿੰਘ ਸੁੰਗ ਦੇ ਕਿੰਨਾ ਚੰਗਾ।
ਹੂੰ ਸਹੀ ਗੱਲ ਆ ਬਈ, ਤੇ
ਉਹ ਤਾਂ ਹੁਣ ਉਹ ਮਜਬੂਰੀ ਕਰਕੇ ਬੰਦੇ ਨੇ ਤਾਂ ਦਿੱਤੀ ਨਹੀਂ, ਮੈਂ ਕਿੱਥੇ ਵੇਚਦਾ ਸੀ ਉਹ।
ਸਹੀ ਗੱਲ ਆ ਬਈ।
ਹੁਣ ਕੱਲਾ ਹੀ ਉਹਨੇ ਬਾਹਰ ਜਾਣਾ ਬੰਦੇ ਨੇ।
ਠੀਕ ਠੀਕ ਠੀਕ। ਮੁੱਲ ਕੀ ਆ ਭਰਾ ਦਾ?
ਮੁੱਲ ਡਾਕਟਰ ਇੱਕ ਦਸ ਆ।
ਇੱਕ ਲੱਖ ਦਸ ਹਜ਼ਾਰ ਰੁਪਇਆ। ਮਾਨਤਾਨ ਹੋ ਜੂ?
ਹਾਂ, ਕੋਈ ਆਪਾਂ ਡੂੜ ਨਹੀਂ ਕਰਨਾ, ਕੋਈ ਲੋਕਾਂ ਨੂੰ ਸਵਾਦੋ ਕਰਨਾ।
ਨਹੀਂ, ਜਾਇਜ਼ ਆ ਮੁੱਲ। ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਕੋਈ ਡੇਢ ਨਹੀਂ ਮੰਗਿਆ, ਚਾਲੀ ਨਹੀਂ ਮੰਗਿਆ ਬਾਈ।
ਮੁੱਲ
ਇੱਕ ਲੱਖ ਦਸ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਫੇਸ ਚੰਗਾ, ਸਿੰਗ ਚੰਗਾ, ਰਾਜੀ ਫੁੱਲ ਆ, ਕੱਦ ਵੱਡ ਚੰਗਾ, ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੈ ਢਿੱਲਾਂ ਢੁੱਲਾਂ ਬਹੁਤ ਪਈਆਂ, ਠੰਡੀ ਠੁੰਡੀ ਬਹੁਤ ਆ ਬਾਈ।
ਬਣਨਾ ਬਹੁਤ ਆ। ਮੈਂ ਡਾਕਟਰ ਇਹ ਪਿੱਛੋਂ ਕੇ ਦੇਖ ਇਹ ਕਿੰਨਾ ਬਲ ਚੱਲ ਕਿੰਨੀਆਂ ਬੰਗਾਂ ਦੇਖ ਜੇ ਮੈਂ ਇਹਦੇ। ਹਾਂ, ਬਹੁਤ ਬਣਨੀ ਆ ਮੈਂ ਨੇ।
ਹੂੰ ਵਾਹਣਾ ਬੁਣਨਾ ਬਹੁਤ ਆ ਬਾਈ ਮੱਝ ਨੇ, ਮੁੱਲ ਵੀ ਜਾਇਜ਼ ਹੀ ਆ। ਤੇ ਕਿਸੇ ਵੀਰ ਨੂੰ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।